ਪੰਜਾਬ ਦੇ ਵਿੱਚ ਬੀਤੇ ਦਿਨੀ ਕਈ ਇਸ ਤਰੀਕੇ ਦੇ ਮਾਮਲੇ ਆਏ, ਜਿਸ ਤੋਂ ਬਾਅਦ ਪੰਜਾਬ ਸ਼ਰਮਸ਼ਾਰ ਹੋਇਆ ਹੈ। ਤੇ ਉਹ ਮਾਮਲੇ ਉਹ ਸੀ ਕਿ ਜਿਹੜੇ ਛੋਟੇ ਬੱਚਿਆਂ ਦੇ ਨਾਲ ਘਟਨਾ ਕੀਤੀ। ਹੁਸ਼ਿਆਰਪੁਰ ਦੀ ਘਟਨਾ ਨੇ ਪੂਰਾ ਪੰਜਾਬ ਕੀ ਪੂਰਾ ਦੇਸ਼ ਰਵਾ ਦਿੱਤਾ, ਜਦੋਂ ਛੋਟੇ ਬੱਚੇ ਦੇ ਨਾਲ ਇੱਕ ਵਿਅਕਤੀ ਨੇ ਕੁਕਰਮ ਕੀਤਾ, ਉਸ ਨੂੰ ਮੌਤ ਦੇ ਘਾਟ ਬੱਚੇ ਨੂੰ ਉਤਾਰਿਆ। ਤਾਂ ਹੁਣ ਉਹ ਦੋਸ਼ੀ ਵਿਅਕਤੀ ਪੁਲਿਸ ਦੇ ਤੇ ਜੇਲ੍ਹਾਂ ਦੇ ਵਿੱਚ ਬੰਦ ਹੈ। ਪਰ ਉਸ ਤੋਂ ਬਾਅਦ ਵੀ ਇਸ ਤਰੀਕੇ ਦੇ ਮਾੜੇ ਅਨਸਰ, ਮਾੜੀ ਸੋਚ ਵਾਲੇ ਜਾਂ ਕ੍ਰਿਮੀਨਲ ਬੰਦੇ ਅਜੇ ਵੀ ਸਮਾਜ ਦੇ ਵਿੱਚ ਘੁੰਮ ਰਹੇ ਨੇ, ਅਜੇ ਵੀ ਇਸ ਤਰੀਕੇ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਪਰ ਅੱਜ ਨਿਊ ਚੰਡੀਗੜ੍ਹ ਦੇ ਪਿੰਡ ਪਿੰਡ ਪੜੌਂਜੀਆਂ ਦੇ ਵਿੱਚ ਇੱਕ ਬਹੁਤ ਹੀ ਮਾੜੀ ਘਟਨਾ ਵਾਪਰਨ ਲੱਗੀ ਸੀ, ਬਚਾਅ ਹੋ ਗਿਆ। ਪਿੰਡ ਦੇ ਉੱਤੇ ਬਹੁਤ ਵੱਡਾ ਕਲੰਕ ਲੱਗਣਾ ਸੀ, ਇਲਾਕੇ ਦੇ ਉੱਤੇ ਕਲੰਕ ਲੱਗਣਾ ਸੀ, ਪਰ ਪਿੰਡ ਦੇ ਸਹਿਯੋਗ ਦੇ ਨਾਲ, ਪੁਲਿਸ ਦੇ ਸਹਿਯੋਗ ਦੇ ਨਾਲ ਬਚਾਅ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੂੰ ਜ਼ੂਮ ਕਰਕੇ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹਾਂਗਾ। ਹੁਣੇ ਹੁਣੇ ਸਾਡੀ ਪੁਲਿਸ ਨਾਲ ਵੀ ਗੱਲਬਾਤ ਹੋਈ ਹੈ। ਉਸ ਦੋਸ਼ੀ ਵਿਅਕਤੀ ਦੇ ਖਿਲਾਫ ਪੁਲਿਸ ਨੇ ਅ, ਕਈ ਧਾਰਾਵਾਂ ਲਾ ਕੇ ਮਾਮਲਾ ਦਰਜ ਕਰ ਲਿਆ। ਪਰ ਹੋਇਆ ਕੀ ਹੈ, ਅਸੀਂ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਤੋਂ ਪੁੱਛਾਂਗੇ ਕਿ ਘਟਨਾ ਮੌਕੇ ਤੇ ਕੀ ਦੇਖੀ ਹੈ ਤੇ ਕਿਸ ਤਰੀਕੇ ਦੇ ਨਾਲ ਉਸ ਦੋਸ਼ੀ ਵਿਅਕਤੀ ਨੂੰ ਕਾਬੂ ਕੀਤਾ ਹੈ। ਸਰਪੰਚ ਸਾਹਿਬ, ਪਹਿਲਾਂ ਤਾਂ ਨਾਮ ਦੱਸ ਦਿਓ ਕੀ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਰਜਿੰਦਰ ਸਿੰਘ ਨਾਂ ਜੀ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਪੜੌਂਜੀਆਂ ਜੀ।
ਅੱਜ ਜਿਹੜੀ ਘਟਨਾ ਹੋਈ ਹੈ, ਕੀ ਹੋਇਆ ਜਿਹੜਾ ਤੁਸੀਂ ਥਾਣੇ 'ਚ ਪਹੁੰਚੇ ਹੋ? ਇੱਕ ਵਿਅਕਤੀ ਨੇ ਦੱਸਿਆ ਕਿ ਤੁਹਾਡੇ ਪਿੰਡ ਨੂੰ ਅ, ਸ਼ਰਮਸ਼ਾਰ ਕਰ ਦੇਣਾ ਸੀ, ਕਲੰਕ ਲਾ ਦੇਣਾ ਸੀ। ਉਹ ਕੌਣ ਸੀ ਬੰਦਾ, ਕਿਵੇਂ ਸਾਰੀ ਘਟਨਾ ਵਾਪਰੀ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਮੇਰੇ ਘਰ ਤੇ ਮੇਰੇ ਕੋਲ ਨੌਕਰ ਹੈ ਜੀ ਇੱਕ, ਚਾਰ ਸਾਲ ਤੇ ਰਹਿੰਦਾ, ਉਹਦੇ ਬੱਚੇ ਵੀ ਨਾਲੇ ਰਹਿੰਦੇ ਆ। ਉਹ ਮੇਰੇ ਘਰ ਤੇ ਥੋੜੀ ਦੂਰ ਕਮਰੇ ਵਿੱਚ ਰਹਿੰਦਾ ਜੀ। ਮੈਂ ਉੱਧਰ ਨੂੰ ਆ ਰਿਹਾ ਤਾਂ ਤਾਂ ਉਹ ਜਿਹੜਾ ਮੇਰਾ ਨੌਕਰ ਹੈ, ਉਹ ਤਾਂ ਮੇਰੇ ਘਰਾਂ ਕੰਮ ਕਰ ਰਿਹਾ ਤਾ ਜੀ, ਉਹਦੇ ਇੱਕ ਵਾਈਫ ਤੀ ਉੱਥੇ। ਉਹਨਾਂ ਮੈਨੂੰ ਆਵਾਜ਼ ਮਾਰ ਕੇ ਕਿਹਾ ਜੀ ਵੀ ਮੇਰੀ ਬੱਚੀ ਹੈ ਛੋਟੀ ਇੱਕ, ਪੰਦਰਾਂ ਵੀਹ ਮਿੰਟ ਹੋ ਗਏ ਲ- ਦਿਖ ਨਹੀਂ ਰਹੀ, ਕਿੱਧਰ ਹੈਗੀ। ਅਸੀਂ ਦੋ ਚਾਰ ਬੰਦੇ ਨਾਲ ਦਮਾਦਮ ਉੱਧਰ ਜੰਗਲ ਜਿਹਾ ਇਲਾਕਾ ਜੀ, ਜ਼ਮੀਨ ਰਿਕੁਆਇਰ ਹੋਈ ਹੈ, ਝੁੰਡ ਝਾੜ ਖੜੇ ਆਂਗੇ, ਉੱਧਰ ਨੂੰ ਗੇੜਾ ਮਾਰਿਆ। ਸਾਨੂੰ ਥੱਲੇ ਬੱਚੀ ਦੀ ਰੋਂਦੀ ਦੀ ਆਵਾਜ਼ ਆਈ ਹੈ। ਰੋਂਦੀ ਦੀ ਆਵਾਜ਼ ਆਈ, ਜਦ ਅਸੀਂ ਵਿੱਚ ਵੜ ਕੇ ਦੇਖਿਆ, ਇੱਕ ਬੰਦਾ ਸਿਰ ਤੇ ਮੋਨਾ ਤਾ ਜੀ, ਇੱਕੀ ਬਾਈ ਸਾਲ ਦੀ ਉਮਰ ਹੋਣੀ ਉਹਦੀ ਤਕਰੀਬਨ। ਉਹ ਬੱਚੀ ਨਾਲ ਗਲਤ ਕੰਮ ਕਰਨੇ ਦੀ ਕੋਸ਼ਿਸ਼ ਕਰ ਰਿਹਾ ਤਾ ਜੀ। ਅਸੀਂ ਦਮਾਦਮ ਆਲੇ ਦੁਆਲੇ ਤੇ ਇਕੱਠੇ ਹੋ ਕੇ ਉਹਨੂੰ ਪੰਜ ਚਾਰ ਬੰਦੇ ਹੋਰ ਬੁਲਾਏ ਜੀ, ਦਮਾਦਮ ਆਵਾਜ਼ਾਂ ਮਾਰ ਕੇ ਲਾਗਤੀ ਉਹਨੂੰ ਦਬੋਚ ਲਿਆ ਜੀ ਮੌਕੇ ਪਰ। ਫਿਰ ਅਸੀਂ ਇੱਕ ਸੌ ਬਾਰਾਂ ਪਰ ਫੋਨ ਕਰਿਆ ਜੀ। ਜੇ ਅਸੀਂ ਫੁਰਤੀ ਥੋੜੀ ਜੀ ਨਾ ਕਰਦੇ ਜੀ, ਸ਼ਾਇਦ ਬੱਚੀ ਨਾਲ ਗਲਤ ਕੰਮ ਕਰਕੇ ਜਾਨ ਤੇ ਵੀ ਮਾਰ ਸਕਦਾ ਤਾ ਜੀ ਉਹ। ਫਿਰ ਅਸੀਂ ਇੱਕ ਸੌ ਬਾਰਾਂ ਪਰ ਕਾਲ ਕਰੀ ਜੀ, ਫਿਰ ਮੁੱਲਾਂਪੁਰ ਤੇ ਮੁੱਲਾਂਪੁਰ ਗਰੀਬਦਾਸ ਤੇ ਪੁਲਿਸ ਵਾਲੇ ਗਏ ਜੀ, ਉਹਨਾਂ ਦੇ ਹਵਾਲੇ ਕਰਿਆ ਜੀ। ਹੁਣ ਸਾਨੂੰ ਵਧੀਆ ਰਿਸਪੌਂਸ ਮਿਲਿਆ ਜੀ। ਐਸਐਚਓ ਸਾਹਿਬ ਨੇ ਭਰੋਸਾ ਦਿੱਤੇ, ਸਖਤ ਤੇ ਸਖਤ ਕਾਰਵਾਈ ਧਾਰਾਵਾਂ ਲਾ ਕੇ ਇਹਦੇ ਪਰ ਹੋਊਗੀ ਜੀ।
ਉਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਹੈ? ਤੁਹਾਡੇ ਇਲਾਕੇ ਦਾ ਜਾਂ ਪਿੰਡ ਦਾ ਜਾਂ ਨਜ਼ਦੀਕੀ ਪਿੰਡ ਦਾ ਹੈ? ਕੌਣ ਹੈ ਬੰਦਾ ਜਿਹੜਾ ਇਸ ਤਰੀਕੇ ਦਾ ਮਾੜਾ ਕੰਮ ਕਰਨ ਲੱਗਿਆ ਸੀ, ਜਿਹੜਾ ਅੱਜ ਪੂਰੇ ਇਲਾਕੇ ਨੂੰ ਸ਼ਰਮਸ਼ਾਰ ਕਰਨ ਲੱਗਿਆ ਸੀ?
ਉਹ ਬੰਦਾ ਬਿਹਾਰ ਦਾ ਜੀ, ਸਾਡੇ ਪਿੰਡ ਦਾ ਅੱਜੇ ਆਇਆ ਜੀ। ਉਹ ਲੇਬਰ ਦਾ ਕੰਮ ਕਰਨੇ ਵਾਸਤੇ, ਗਲੀਆਂ ਨਾਲੀਆਂ ਬਣਾਉਣ ਨੂੰ ਲੇਬਰ ਆਈ ਤੀ, ਲਾਈ ਤੀ। ਉਹ ਬੰਦਾ ਹੈ ਬਿਹਾਰ।
ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਉਹਨਾਂ ਨੇ?
ਨਸ਼ਾ ਕੋਈ ਨਹੀਂ ਕਰਿਆ ਵਾ ਜੀ। ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਅੱਜ ਘਟਨਾ ਵਾਪਰਨ ਲੱਗੀ ਸੀ ਸਰਪੰਚ ਸਾਹਿਬ, ਬਹੁਤ ਸ਼ਰਮਸ਼ਾਰ ਵਾਲੀ ਗੱਲ ਹੋਣੀ ਸੀ ਇਲਾਕੇ ਵਾਸਤੇ, ਪਰ ਤੁਹਾਡੇ ਚੌਕਸੀ ਦੇ ਨਾਲ, ਸਹਿਯੋਗ ਦੇ ਨਾਲ ਸ਼ਰਮਸ਼ਾਰ ਹੋਣ ਤੋਂ ਇਲਾਕਾ ਬਚ ਗਿਆ, ਨਹੀਂ ਤਾਂ ਅੱਜ ਬਹੁਤ ਵੱਡਾ ਖਰਾਬ ਹੋਣਾ ਸੀ ਕੰਮ ਆਪਣੇ ਇਲਾਕੇ ਦਾ।
ਬਹੁਤ ਬੜਾ ਸਾਡੇ ਤਾਂ ਪਿੰਡ ਪਰ ਕਲੰਕ ਲੱਗਣਾ ਤਾਂ ਜੀ ਬਹੁਤ ਭਾਰੀ, ਵੀ ਛੋਟੀ ਜਿਹੀ ਬੱਚੀ ਨਾਲ ਇੱਦਾਂ ਹੋ ਗਿਆ, ਮੌਤ ਹੋ ਗਈ ਉਹਦੀ।
ਹੂੰ
ਹਾਂਜੀ, ਜੇ ਅਸੀਂ ਨਾ ਸਤਾ ਫੁਰਤੀ ਕਰਦੇ ਜੀ, ਸ਼ਾਇਦ ਦਸ ਮਿੰਟ ਲੇਟ ਹੋ ਜਾਂਦੇ, ਫਿਰ ਹੋ ਜਾਣਾ ਤਾ ਜੀ ਕੰਮ।
ਹੂੰ
ਅਸੀਂ ਬ- ਮੌਕੇ ਪਰੇ ਪਹੁੰਚ ਗਏ ਜੀ, ਹਲੇ ਉਹ ਮਜਬੂਰ ਕਰੇ ਰਿਹਾ ਤੇ ਜੀ ਉਹਨੂੰ, ਕੁੜੀ ਨੂੰ, ਉਹ ਰੋ ਰਹੀ ਤੀ ਖੜੀ।
ਮੌਕੇ ਪਹੁੰਚ ਗਏ। ਹੂੰ ਬਾਈ ਜੀ, ਕਿੰਨੇ ਕੁ ਡਰੇ ਹੋਏ ਨੇ ਲੋਕ ਇਲਾਕੇ ਦੇ, ਕਿਉਂਕਿ ਇਸ ਤਰੀਕੇ ਦੀ ਇਸ ਤਰੀਕੇ ਦੀ ਘਟਨਾ ਜਦੋਂ ਵਾਪਰਦੀ ਹੈ ਫਿਰ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਜਾਂਦਾ ਹੈ।
ਹਾਂਜੀ, ਚਾਰ ਸਾਲ ਦੀ ਉਮਰ ਹੈ ਜੀ ਕੁੜੀ ਦੀ ਸਾਰੀ ਉਹ।
ਬੱਚਿਆਂ ਨੂੰ ਆਪਣਾ ਸੇਫ ਰੱਖਣਾ ਬਹੁਤ ਲੋਕ ਚਾਹੁੰਦੇ ਨੇ ਕਿ ਆਪਣਾ ਬੱਚੇ ਨੂੰ ਬਾਹਰ ਨਾ ਕੱਢੀਏ ਘਰ ਤੋਂ। ਤਾਂ ਕਿੰਨਾ ਕੁ ਮੁਸ਼ਕਲ ਸੀ ਅੱਜ ਜਿਹੜਾ ਜਦੋਂ ਘਟਨਾ ਵਾਪਰੀ ਹੈ, ਪੂਰੇ ਇਲਾਕੇ ਦੇ ਵਿੱਚ ਰੌਲਾ ਪੈ ਗਿਆ, ਤਾਂ ਪੁਲਿਸ ਤੇ ਤੁਸੀਂ ਕਾਰਵਾਈ ਵਧੀਆ ਕਰਾਤੀ ਦੱਸਿਆ ਕਈ ਧਾਰਾਵਾਂ ਦੇ ਨਾਲ, ਤਾਂ ਕਿੰਨਾ ਕੁ ਡਰ ਦਾ ਮਾਹੌਲ?
ਡਰ ਦਾ ਮਾਹੌਲ ਬਹੁਤ ਸੀਗਾ ਬਾਈ ਜੀ। ਅਸਲ ਗੱਲ ਇਹ ਹੈ ਕਿ ਜਦੋਂ ਬੱਚੀ ਨੂੰ ਦੇਖਦੇ ਸੀ, ਸਾਨੂੰ ਆਪਣੀਆਂ ਬੱਚੀਆਂ ਯਾਦ ਆਉਂਦੀਆਂ ਸੀ ਵੀ ਇਹ ਕੱਲ੍ਹ ਨੂੰ ਸਾਡੀ ਬੱਚੀ ਨਾਲ ਵੀ ਹੋ ਸਕਦਾ ਹੈ।
ਹੂੰ ਹਾਂ ਬਿਲਕੁਲ। ਹੂੰ
ਤਾਂ ਕਰਕੇ ਬਾਈ ਆਪਾਂ ਨੂੰ ਦੇਖੋ, ਆਪਾਂ ਨੂੰ ਤਗੜੇ ਹੋਣਾ ਪੈਣਾ। ਆਪਾਂ ਨੂੰ ਸਾਰੇ ਜਿੰਨੇ ਵੀ ਆਪਾਂ ਪ੍ਰਵਾਸੀ ਰੱਖੇ ਹੋਏ ਹੈ ਕਿਰਾਇਆਂ 'ਤੇ ਜਾਂ ਕੋਈ ਲੇਬਰ ਰੱਖੀ ਹੋਈ ਹੈ, ਸਾਰਿਆਂ ਦੀ ਵੈਰੀਫਿਕੇਸ਼ਨ ਕਰਾਉਣੀ ਪੈਣੀ ਹੈ ਤਾਂ ਕਿ ਅੱਗੇ ਨੂੰ ਇਹ ਕੰਮ ਨਾ ਹੋ ਸਕੇ।
ਹੂੰ ਹੂੰ ਹੂੰ
ਹੁਣ ਅੱਜ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਬਈ ਬਚ ਗਿਆ, ਸਾਰਾ ਕੁਝ ਬਚਾਅ ਹੋ ਗਿਆ।
ਹੂੰ ਹੂੰ
ਕਿਉਂ ਆਪਣੀਆਂ ਵੀ ਬੱਚੀਆਂ ਛੋਟੀਆਂ, ਕੱਲ੍ਹ ਨੂੰ ਆਪਣੀ ਬੱਚੀ ਨਾਲ ਵੀ ਹੋ ਸਕਦਾ ਏ।
ਬਿਲਕੁਲ,
ਸ਼ਹਿਰਦਾਰੀ ਬਣ ਗਈ, ਕੌਣ ਕਿੱਥੇ ਕਿੱਥੇ ਚੱਕ ਕੇ ਬੈ ਲਿਜਾ ਸਕਦਾ, ਇਹ ਚੀਜ਼ ਆਪਾਂ ਨੂੰ ਧਿਆਨ ਰੱਖਣਾ ਪੈਣਾ ਜੀ।
ਹਾਂ ਬਿਲਕੁਲ ਬਿਲਕੁਲ। ਪੁਲਿਸ ਦੀ ਕਾਰਵਾਈ ਤੋਂ ਤਸੱਲੀ ਹੈ ਤੁਹਾਨੂੰ ਕਿ ਜਿਹੜੀ ਕੀਤੀ ਅੱਜ ਉਹਨਾਂ ਦੇ ਦੋਸ਼ੀ ਦੇ ਖਿਲਾਫ?
ਹਾਂਜੀ ਹਾਂ, ਪੁਲਿਸ ਦੀ ਕਾਰਵਾਈ 'ਤੇ ਪੂਰੀ ਤਸੱਲੀ ਹੈ ਜੀ।
ਹੂੰ ਹੂੰ
ਆਪਣਾ ਪਰਚਾ ਦਰਜ ਹੋ ਗਿਆ ਜੀ, ਧਾਰਾਵਾਂ ਲੱਗ ਗਈਆਂ, ਕਿਡਨੈਪਿੰਗ ਦਾ ਵੀ ਲੱਗ ਗਿਆ, ਬਾਕੀ ਜਿਹੜੇ ਆਪਣੇ ਰੇਪ, ਹਾਂਜੀ, ਸਾਰਾ ਉਹਨਾਂ ਦਾ ਧ- ਧਾਰਾਂ ਲੱਗ ਗਈਆਂ ਜੀ।
ਹੂੰ ਪੋਕਸੋ।
ਬਹੁਤ ਤਸੱਲੀ ਬਖਸ਼ ਕੰਮ ਹੋਇਆ ਜੀ ਪੁਲਿਸ ਨੇ ਬਹੁਤ।
ਬਾਈ ਜੀ, ਜਿਹੜੇ ਇਸ ਤਰੀਕੇ ਦੇ ਮਾੜੇ ਅਨਸਰ ਨੇ ਸਮਾਜ ਦੇ ਵਿੱਚ ਆ ਰਹੇ ਨੇ, ਚਾਹੇ ਬਾਹਰੋਂ ਆ ਰਹੇ ਨੇ, ਚਾਹੇ ਆਪਣੇ ਲੋਕਲ ਵੀ ਪਿੰਡਾਂ ਦੇ ਨੇ, ਕਿਤੇ ਦੇ ਵੀ ਹੋਣ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਕੋਈ ਬੰਦਾ ਮਾੜਾ ਆਉਂਦਾ, ਸ਼ੱਕੀ ਲੱਗਦਾ ਜਾਂ ਬਿਨਾਂ ਵੈਰੀਫਿਕੇਸ਼ਨ ਤੋਂ ਆ ਰਿਹਾ, ਉਹਦੀ ਜਾਣਕਾਰੀ ਪੁਲਿਸ ਨੂੰ ਦੇਣੀ ਚਾਹੀਦੀ ਹੈ। ਆਪਣੇ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ।
ਹਾਂਜੀ ਹਾਂ, ਜ਼ਰੂਰ। ਹੁਣ ਪਤਾ ਕੀ ਹੈ ਬਾਈ ਜੀ, ਹੁਣ ਦੇਖੋ ਬਾਹਰ ਦੀ ਦੁਨੀਆ ਜ਼ਿਆਦਾ ਆ ਗਈ, ਕੰਪਨੀਆਂ ਬਣ ਰਹੀਆਂ, ਨਾਲ ਲੇਬਰ ਆ ਰਹੀ, ਤਰੱਕੀ ਆਈ, ਤਰੱਕੀ ਦੇ ਨਾਲ ਹੋਰ ਵੀ ਬਹੁਤ ਕੁਛ ਆਇਆ ਬਾਈ।
ਹੂੰ ਬਿਲਕੁਲ ਬਿਲਕੁਲ।
ਲੇਬਰਾਂ ਬਹੁਤ ਸਾਰੇ ਲੋਕ,
ਪੈਸੇ ਦੇ ਨਾਲ ਕ੍ਰਾਈਮ ਵੀ ਬਹੁਤ ਆਇਆ।
ਕ੍ਰਾਈਮ ਵੀ ਆਇਆ ਜੀ।
ਹਾਂ, ਇਹ ਕ੍ਰਾਈਮ ਬਹੁਤ ਆ ਗਿਆ ਜੀ।
ਹੂੰ
ਅਤੇ ਹੁਣ ਲੋਕਾਂ ਨੂੰ ਜ਼ਰੂਰੀ ਹੈ ਵੀ ਪਹਿਰੇ ਲਾਉਣ, ਮਾੜਾ ਜਿਹਾ ਖਿਆਲ ਰੱਖਣ ਕਿਰਾਏਦਾਰਾਂ ਨੂੰ, ਆਪਣਿਆਂ ਨੂੰ ਜਿਹੜੇ ਰੱਖੇ ਹੋਏ ਆ ਉਹਨਾਂ ਨੂੰ ਹ ਹਦਾਇਤਾਂ ਦੇਣ ਵੀ ਕੋਈ ਨੌ ਵਜੇ ਤੋਂ ਬਾਅਦ ਬਾਹਰ ਨਹੀਂ ਬੈਠਾ।
ਹੂੰ ਹੂੰ ਹੂੰ
ਇਹਨਾਂ ਦਾ ਕੀ ਹੈ ਜੀ, ਇਹ ਚੱਕਦੇ ਬੀੜੀ ਜੀ ਲਾ ਕੇ ਆਪਣੇ ਦੇਹਲੀ 'ਪਾ ਬੈਠ ਜਾਂਦੇ।
ਹੂੰ
ਇਹੋ ਜਿਹੇ ਕੰਮਾਂ ਤੋਂ ਇਹਨਾਂ ਨੂੰ ਰੋਕਣਾ ਚਾਹੀਦਾ ਵੀ ਹਾਂ ਵੀ ਭਾਈ ਤੁਸੀਂ ਨੌ ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲਣਾ, ਆਪਣਾ ਕਮਰੇ ਦੇ ਵਿੱਚ ਰਹੋ, ਜੋ ਮਰਜ਼ੀ ਕਰੋ ਕਮਰੇ ਦੇ ਵਿੱਚ ਕਰੋ, ਰੌਲਾ ਨਹੀਂ ਪਾਉਣਾ ਅਤੇ ਕੱਛੇ ਬਨੈਣਾਂ 'ਚ ਨਹੀਂ ਫਿਰਨਾ, ਜਿਵੇਂ ਬੀੜੀ ਸਿਗਰਟ ਨਹੀਂ ਪੀਂਦੀ ਪੀਣੀ ਚਾਹੀਦੀ।
ਹੂੰ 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 ਹੂੰ
ਹੁਣ ਅਹੀਆਂ ਜੀ ਆਪਾਂ ਨੂੰ ਆਪ ਇਹ ਕਰਨਾ ਪੈਣਾ ਜੀ, ਜੇ ਆਪਾਂ ਨੇ ਆਪਣੇ ਪਿੰਡ ਵਿੱਚ।
ਹੂੰ ਇਹ ਅਸਰ ਪੈਂਦਾ ਬੱਚਿਆਂ ਦੇ ਉੱਤੇ ਵੀ ਬਹੁਤ ਵੱਡਾ।
ਬਹੁਤ ਬੜਾ ਪ- ਅਸਰ ਪੈਂਦਾ ਜੀ, ਜਦੋਂ ਬੱਚਾ ਦੇਖਦਾ, ਕੱਲ੍ਹ ਨੂੰ ਬੱਚਾ ਫਿਰ ਆਪ ਵੀ ਸੋਚਦਾ। ਹੁਣ ਦੇਖੋ ਜੀ, ਬੱਚਾ ਹੈ, ਉਹਨੂੰ ਤਾਂ ਆਪਾਂ ਜਿੱਦਾਂ ਦਿਖਾਵਾਂਗੇ ਪਾਵਾਂਗੇ, ਉਹਨੇ ਤਾਂ ਉੱਦਾਂ ਦਾ ਹੀ ਬਣਨਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਅੱਛਾ, ਬਿਲਕੁਲ।
ਤਾਂ ਆਪਾਂ ਨੂੰ।
ਤੁਸੀਂ ਦੇਖੋ ਕਿ ਪਿੰਡ ਵਾਸੀ ਹੋਰ ਵੀ ਸਾਡੇ ਨਾਲ ਨੇ। ਬਾਈ ਜੀ, ਆ ਜਿਹੜੇ ਬ- ਬੱਚੀ ਸੀ ਛੋਟੀ ਤੇ ਜਿੰਨੇ ਕਿਰਾਏਦਾਰ ਸੀ ਇਹਨਾਂ ਦੇ, ਉਹ ਵੀ ਪ੍ਰਵਾਸੀ ਸੀ ਬਾਹਰੋਂ?
ਪ੍ਰਵਾਸੀ ਦੇ ਹੀ, ਹਾਂਜੀ ਹਾਂ।
ਪਰ ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ, ਤੁਹਾਡੀ ਬਹੁਤ ਵੱਡੀ ਸ਼ਲਾਘਾ ਹੈ ਕਿ ਤੁਸੀਂ ਇਸ ਘਟਨਾ ਨੂੰ ਬਚਾ ਲਿਆ, ਨਹੀਂ ਤਾਂ ਬਹੁਤ ਵੱਡਾ ਕਲੰਕ ਲੱਗ ਜਾਣਾ ਸੀ। ਭਾਵੇਂ ਬੱਚੀ ਪ੍ਰਵਾਸੀਆਂ ਦੀ ਸੀ, ਭਾਵੇਂ ਆਪਣੀ ਹੋਵੇ, ਤਾਂ ਕਿਤੇ ਨਾ ਜ਼ਿੰਮੇਵਾਰੀ ਇੱਕ ਆਮ ਨਾਗਰਿਕ ਤੇ ਨਾਲ ਦੀ ਨਾਲ ਇੱਕ ਇਨਸਾਨੀਅਤ ਤੁਸੀਂ ਜਗਾਈ ਹੈ। ਤਾਂ ਜਿਹੜੀ ਇਹ ਕਾਰਵਾਈ ਹੋਈ ਹੈ ਪੁਲਿਸ ਵੱਲੋਂ, ਇਸ ਦੀ ਤਸੱਲੀ ਹੈ ਤੁਹਾਨੂੰ?
ਸਾਨੂੰ ਤਸੱਲੀ ਹੈ ਪੂਰੀ ਜੀ, ਪੂਰਾ ਇਹਨਾਂ ਨੇ ਕਾਰਵਾਈ ਕੀਤੀ ਹੈ ਜੀ। ਹੁਣ ਇਹ ਕੱਲ੍ਹ ਨੂੰ ਪੇਸ਼ ਕਰੂੰਗੇ ਜੀ ਉੱਥੇ, ਦੇਖਦੇ ਹੁਣ ਅੱਗੇ ਦੀ ਕਾਰਵਾਈ ਕਿਸ ਤਰ੍ਹਾਂ ਹੁੰਦੀ ਹੈ। ਯਾਨੀ ਜੋ ਬਿਆਨ ਹੋਏ ਆ ਹੁਣ ਤੱਕ, ਜੋ ਕਾਰਵਾਈ ਹੈ, ਉਹ ਸਾਨੂੰ ਸੰਤੁਸ਼ਟ ਹੈ ਸੀ ਉਹ ਕਾਰਵਾਈ ਤੋਂ।
ਲੋਕਾਂ ਨੂੰ ਕਿੰਨਾ ਕੁ ਚੌਕਸ ਰਹਿਣ ਦੀ ਲੋੜ ਹੈ ਬਾਈ ਜੀ? ਅੱਜ ਕੱਲ ਸਮਾਜ ਦੇ ਵਿੱਚ ਇਸ ਜਿਹੇ ਮਾੜੇ ਭੇੜੀਏ ਜਿਹੜੇ ਇਹੋ ਜਿਹੇ ਗੰਦੇ ਲੋਕ ਨੇ, ਅੱਜ ਵੀ ਸਮਾਜ ਦੇ ਵਿੱਚ ਘੁੰਮ ਰਹੇ ਨੇ। ਬਿਰਤੀ ਉਹਨਾਂ ਦੀ ਇੰਨੀ ਗੰਦੀ ਹੋ ਚੁੱਕੀ ਹੈ ਕਿ ਛੋਟੀ ਬੱਚਿਆਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਤਾਂ ਕਿਵੇਂ ਬੱਚਿਆਂ ਨੂੰ ਬਚਾ ਰੱਖਣ ਮਾਪੇ? ਸਕੂਲ ਵੀ ਜਾਂਦੇ ਨੇ ਬੱਚੇ, ਖੇਡਦੇ ਵੀ ਨੇ।
ਇਹ ਨਾ ਜਿਹੜਾ ਲੋਕਲ ਬੰਦਾ ਰਹਿੰਦਾ ਨਾ, ਉਹਦੀ ਇੰਨੀ ਹਿੰਮਤ ਨਹੀਂ ਪੈਂਦੀ ਹੈ।
ਹਾਂ।
ਜਿਹੜਾ ਬਾਹਰ ਦੇ ਬੰਦਾ ਆਉਂਦਾ, ਉਹਨੂੰ ਆਪਾਂ ਨੂੰ ਪਤਾ ਨਹੀਂ ਵੀ ਕਿਆ ਕ੍ਰਾਈਮ ਕਰਕੇ ਆਇਆ, ਕ੍ਰਾਈਮ ਕਰਕੇ ਆਇਆ, ਨਹੀਂ ਕਰਕੇ ਆਇਆ।
ਹੂੰ
ਆਪਾਂ ਸਭ ਨੂੰ ਇੱਕ ਬਰਾਬਰ ਵੀ ਨਹੀਂ ਕਹਿ ਸਕਦੇ।
ਬਿਲਕੁਲ।
ਹੁਣ ਲੋਕਲ ਬੰਦਾ ਇੰਨੀ ਹਿੰਮਤ ਨਹੀਂ ਕਰਦਾ, ਉਹ ਬਾਹਰ ਦੇ ਬੰਦਾ ਪਹਿਲਾਂ ਹੀ ਕ੍ਰਿਮੀਨਲ ਹੁੰਦਾ, ਉਹ ਕ੍ਰਿਮੀਨਲ ਮਾਈਂਡ ਹੁੰਦਾ ਉਹਦਾ, ਉਹ ਆ ਕੇ ਇਹੋ ਜਿਹਾ ਕੰਮ ਇੱਥੇ ਕਰ ਦਿੰਦਾ।
ਹੂੰ
ਜਿਹੜੀ ਬਾਹਰ ਦੇ ਬੰਦਿਆਂ ਨੂੰ ਇਹ ਆਪਣਾ ਇਹ ਪਹਿਲਾਂ ਪਿੰਡ ਦੇ ਪੱਧਰ 'ਤੇ ਹੀ ਹੋਣਾ ਚਾਹੀਦਾ ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰਾਵੇ।
ਹੂੰ
ਆਪਣੀ ਜ਼ਿੰਮੇਵਾਰੀ ਬਣਦੀ ਹੈ, ਪੰਚਾਇਤ ਤੋਂ ਪਹਿਲਾਂ ਆਮ ਨਾਗਰਿਕ ਦੀ ਬਣਦੀ ਹੈ ਵੀ ਹਾਂ ਮੈਂ ਰੱਖਿਆ ਇਹ ਕਿਰਾਏਦਾਰ, ਮੈਂ ਇਹਦੀ ਵੈਰੀਫਿਕੇਸ਼ਨ ਪੁਲਿਸ ਮੈਂ ਜਾ ਕੇ ਆਪ ਕਰਵਾਵਾਂ।
ਲੱਗਦਾ ਕਿ ਜਿੰਨਾ ਠੇਕੇਦਾਰ ਦੀ ਕੋਈ ਲੇਬਰ ਸੀ, ਇਸ ਤਰੀਕੇ ਦੀ ਲੇਬਰ ਰੱਖਦਾ ਬੰਦਾ, ਤਾਂ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਹੈ ਬਾਈ ਜੀ ਵੈਰੀਫਿਕੇਸ਼ਨ ਕਰਵਾਉਣੀ, ਕਿਉਂਕਿ ਲੇਬਰ ਲੈ ਕੇ ਆ ਰਿਹਾ ਹੈ ਤਾਂ ਇਸ ਤਰੀਕੇ ਦੇ ਪਿੰਡਾਂ 'ਚ ਬਾੜ ਰਿਹਾ ਇਦਾਂ ਦੇ ਲੇਬਰ ਨੂੰ ਜਿਹੜੇ ਕ੍ਰਾਈਮ ਕਰਨ ਵਾਲੇ ਬੰਦੇ ਨੇ।
ਮੈਂ ਤਾਂ ਇੱਥੇ ਤੋਂ ਕਹਿੰਦਾ ਵੀ ਠੇਕੇਦਾਰ ਦੇ ਉੱਪਰ ਵੀ ਪਰਚਾ ਹੋਣਾ ਚਾਹੀਦਾ ਵੀ ਠੇਕੇਦਾਰ ਨੇ ਆਪਣੀ ਲੇਬਰ ਰੱਖੀ ਵੀ, ਉਹਨੇ ਆਪਣੀ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ?
ਹੂੰ
ਉਹ ਵੀ ਇੱਕ ਫਰਮ ਚਲਾ ਰਿਹਾ ਏ, ਉਹਦੇ ਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਤੈਂ ਆਪਣੀ ਲੇਬਰ ਦੀ ਵੈਰੀਫਿਕੇਸ਼ਨ ਕਿਉਂ ਨਹੀਂ ਰਹੀ।
ਬਿਲਕੁਲ। ਹਾਂ।
ਜਿਹੜੇ ਬੰਦੇ ਕ੍ਰਿਮੀਨਲ ਹੈ, ਉਹਦੇ ਪਹਿਲਾਂ ਹੀ ਇੱਕ ਪਰਚਾ ਚੱਲ ਰਿਹਾ ਸੀ ਪਿੱਛੇ ਆਪਣਾ ਪਿਛੋਕੜ ਦੇ, ਚਾਰ ਸਾਲ ਤਿੰਨ ਸਾਲ ਅੰਦਰ ਰਹਿ ਕੇ ਆਇਆ।
ਹੂੰ ਇਹੀ ਬੰਦਾ।
ਹਾਂਜੀ,
ਹੂੰ
ਚਾਰ ਸਾਲ ਪਹਿਲਾਂ ਰਹਿ ਕੇ ਆਇਆ।
ਕੋਈ ਪਹਿਲਾਂ ਪਰਚਾ ਹੋਇਆ ਇਹਦੇ ਕੋਈ ਉੱਥੇ, ਇਹਨਾਂ ਨੇ ਚੈੱਕ ਕਰਿਆ ਹੁਣ ਪੁਲਿਸ ਵਾਲਿਆਂ ਨੇ।
ਹਾਂ।
ਉਹ ਤੇ ਠੇਕੇਦਾਰ ਨੇ ਆਪਣੇ ਬੰਦੇ ਰੱਖੇ ਵੇ, ਉਹ ਕ੍ਰਿਮੀਨਲ ਰੱਖੇ ਵੇ ਸਾਰੇ ਹੀ। ਉਹਨੂੰ ਚਾਹੀਦਾ ਵੀ ਹਾਂ ਮੈਂ ਆਪਣੇ ਜਿਹੜੇ ਬੰਦੇ ਰੱਖੇ ਵੇ, ਮੈਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਵਾਂ।
ਹੂੰ
ਪਿੰਡ ਤੋਂ ਚਲੋ ਸਾਡਾ ਅੱਜ ਆਇਆ ਉਹ।
ਹੂੰ ਅੱਛਾ। ਹਾਂ, ਕੀ ਕੀ ਅਪੀਲ ਹੈ ਲੋਕਾਂ ਨੂੰ ਕਿ ਤੁਹਾਡਾ ਪਿੰਡ ਭੜੌਂਜੀਆਂ ਦਾ ਬਚਾਅ ਹੋ ਗਿਆ, ਪਰ ਹੋਰ ਪਿੰਡਾਂ 'ਚ ਕੀ ਘਟਨਾ ਵਾਪਰੇ, ਤਾਂ ਕੀ ਕਹਿਣਾ ਲੋਕਾਂ ਨੂੰ?
ਲੋਕਾਂ ਨੂੰ ਤਾਂ ਇਹੀ ਕਹਿਣਾ ਵੀ ਜੇ ਤੁਹਾਨੂੰ ਲਾਗ ਪਾਸ ਕੋਈ ਇਹੋ ਜਿਹਾ ਕੋਈ ਸ਼ਰਾਰਤੀ ਅਨਸਰ ਦਿਖਦਾ ਵੀ ਹਾਂ ਤੁਹਾਨੂੰ ਸ਼ੱਕ ਹੁੰਦਾ ਵੀ ਇਹ ਬੰਦਾ ਗਲਤ ਹੈ, ਤਾਂ ਉਹਦੀ ਪਹਿਲਾਂ ਆਪਣੀ ਉਹ ਕਰੋ, ਫਿਰ ਆਪਣੀ ਪੁਲਿਸ ਪਾਰਟੀ ਨੂੰ ਬੁਲਾਓ ਵੀ ਹਾਂ ਵੀ ਸਾਨੂੰ ਇਹ 'ਤੇ ਸ਼ੱਕ ਹੈ, ਉਹਦੀ ਵੈਰੀਫਿਕੇਸ਼ਨ ਪੂਰੀ ਕਰਾਓ।
ਹਾਂ। ਹਾਂਜੀ। ਹੂੰ
ਬਾਈ ਇਹ ਵੀ ਜੋ ਤੁਹਾਨੂੰ ਲਾਗ ਪਾਸ ਦਿਖਦਾ ਸਮਾਜ ਦਾ, ਤਾਂ ਸਮਾਜ ਮਾ ਰਹਿਣਾ ਆਪਾਂ ਨੇ, ਠੀਕ ਹੈ, ਪਿੰਡ ਹੈ, ਸ਼ਹਿਰ ਬਸ ਗਿਆ ਉਰੇ ਹੁਣ ਜੀ, ਸਮਾਜ ਵਿੱਚ ਰਹਿ ਕੇ ਹੀ ਸਾਰਾ ਕੁਝ ਹੋਣਾ ਜੀ।
ਹੂੰ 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 ਬਿਲਕੁਲ। ਤੁਸੀਂ ਦੇਖੋ ਕਿ ਆ ਪਿੰਡ ਭੜੌਂਜੀਆਂ ਦੇ ਵਾਸੀ ਸੀ, ਸਾਬਕਾ ਸਰਪੰਚ ਰਜਿੰਦਰ ਸਿੰਘ ਸਾਡੇ ਨਾਲ ਨੇ ਤੇ ਹੋਰ ਨੌਜਵਾਨ ਨੇ ਜਿਨ੍ਹਾਂ ਦੀ ਮਿਹਨਤ ਸਦਕਾ ਕਿਤੇ ਨਾ ਕਿਤੇ ਉਹ ਬੱਚੀ ਨਾਲ ਗਲਤ ਕੰਮ ਹੋਣ ਤੋਂ ਬਚ ਗਿਆ, ਨਹੀਂ ਤਾਂ ਉਸ ਮਾੜੇ ਵਿਅਕਤੀ ਨੇ, ਮਾੜੇ ਗਲਤ ਨਜ਼ਰ ਰੱਖਣ ਵਾਲੇ ਵਿਅਕਤੀ ਨੇ ਅੱਜ ਕਲੰਕ ਲਾ ਦੇਣਾ ਸੀ ਇਲਾਕੇ ਨੂੰ। ਕਿਉਂਕਿ ਘਟਨਾ ਭਾਵੇਂ ਕਿਸੇ ਵੀ ਧੀ ਨਾਲ ਹੋਵੇ, ਪ੍ਰਵਾਸੀਆਂ ਦੀ ਹੋਵੇ, ਕਿਸੇ ਹੋਰ ਸਟੇਟ ਦੀ ਹੋਵੇ, ਆਪਣੇ ਪੰਜਾਬ ਦੀ ਹੋਵੇ, ਪਿੰਡ ਦੀ ਹੋਵੇ, ਸ਼ਹਿਰ ਦੀ ਹੋਵੇ, ਬੱਚਾ ਬੱਚਾ ਹੀ ਹੈ, ਧੀ ਧੀ ਹੈ। ਤਾਂ ਅੱਜ ਪਿੰਡ ਵਾਸੀਆਂ ਨੇ ਬੜੀ ਹਿੰਮਤ ਜਤਾਈ ਹੈ, ਜਿਸ ਤੋਂ ਬਾਅਦ ਜਾ ਕੇ ਉਸ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਆਪਣੇ ਕਬਜ਼ੇ 'ਚ ਲਿਆ, ਜਿਸ ਤੋਂ ਬਾਅਦ ਹੁਣ ਤੁਸੀਂ ਦੇਖੋ ਕਿ ਪੁਲਿਸ ਅੰਦਰ ਪਰਚਾ ਦਰਜ ਕਰ ਰਹੀ ਹੈ। ਕਈ ਧਾਰਾਵਾਂ ਦੇ ਨਾਲ ਪੁਲਿਸ ਨੇ ਮਾਮਲਾ ਦਰਜ ਕੀਤਾ। ਅਸੀਂ ਥਾਣੇ ਦੇ ਬਾਹਰ ਹੀ ਖੜ੍ਹੇ ਹਾਂ। ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਸਾਡੀ ਡਿਪਟੀ ਅ, ਧਰਮਵੀਰ ਸਿੰਘ ਨਾਲ ਗੱਲਬਾਤ ਹੋਈ, ਉਹਨਾਂ ਨੂੰ ਦੱਸਿਆ ਕਈ ਧਾਰਾਵਾਂ ਦੇ ਤਹਿਤ ਜੋ ਪਿੰਡ ਵਾਸੀਆਂ ਨੇ ਬਿਆਨ ਲਿਖਾਏ ਨੇ, ਜੋ ਕਾਨੂੰਨ ਦੇ ਵਿੱਚ ਧਾਰਾਵਾਂ ਨੇ, ਉਸ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰ ਰਹੇ ਹਾਂ, ਦੋਸ਼ੀ ਅਸੀਂ ਕਾਬੂ ਕਰ ਲਿਆ ਹੈ। ਤਾਂ ਇਦਾਂ ਦੇ ਮਾੜੇ ਅਨਸਰਾਂ ਤੋਂ ਬਚਣ ਲਈ ਸਮਾਜ ਨੂੰ ਲੋੜ ਹੈ, ਸਮਾਜ ਨੂੰ ਚਾਹੀਦਾ ਹੈ ਕਿ ਆਪਣੇ ਨਜ਼ਦੀਕੀ ਕੋਈ ਕਿਰਾਏਦਾਰ ਜਾਂ ਕੋਈ ਇਸ ਤਰੀਕੇ ਦੀ ਲੇਬਰ ਆਈ ਹੈ ਤਾਂ ਉਸਦੀ ਜ਼ਰੂਰ ਠੇਕੇਦਾਰ ਨੂੰ ਜਾਂ ਫਿਰ ਪਿੰਡ ਦੇ ਵਿੱਚ ਅਗਰ ਕਿਸੇ ਨੇ ਕਿਰਾਏਦਾਰ ਰੱਖਿਆ ਹੋਇਆ ਹੈ ਤਾਂ ਉਹਦੀ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ, ਤਾਂ ਕਿ ਉਸ ਤਰੀਕੇ ਦੇ ਮਾੜੇ ਅਨਸਰਾਂ ਦਾ ਪਤਾ ਲੱਗ ਸਕੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।